ਹੁਣ ਗਲਤ ਪਾਰਕਿੰਗ ਕਰਨ ਵਾਲਿਆਂ ਤੇ ਹੋਏਗੀ ਵੱਡੀ ਕਾਰਵਾਈ। ਜੇਕਰ ਤੁਸੀਂ ਵੀ ਚਲਾਉਂਦੇ ਹੋ ਚਾਰ ਪਹੀਆ ਵਾਹਨ ਤਾਂ ਹੁਣੇ ਹੋ ਜਾਓ ਸਾਵਧਾਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਹੁਣ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਜਿੱਥੇ ਹੁਣ ਜੇਕਰ ਤੁਸੀਂ ਗਲਤ ਪਾਰਕਿੰਗ ਕਰਦੇ ਹੋ ਤਾਂ ਤੁਹਾਨੂੰ ਵੀ ਹਰਜਾਨਾ ਭੁਗਤਣਾ ਪੈ ਸਕਦਾ ਹੈ, ਕਿਉਂਕਿ ਪੰਜਾਬ ਪੁਲਿਸ ਹੁਣ ਐਕਸ਼ਨ ਮੋਡ ਦੇ ਵਿੱਚ ਹੈ। ਤੁਹਾਨੂੰ ਵੀ ਵਾਹਨ ਖੜਾ ਕਰਨ ਤੋਂ ਪਹਿਲਾਂ, ਪਾਰਕ ਕਰਨ ਤੋਂ ਪਹਿਲਾਂ 100 ਵਾਰ ਸੋਚਣਾ ਪਵੇਗਾ ਕਿ ਤੁਸੀਂ ਸਹੀ ਕੀਤਾ ਪਾਰਕਿੰਗ ਕੀਤੀ ਹੈ ਜਾਂ ਫਿਰ ਕਿਸੇ ਗਲਤ ਜਗ੍ਹਾ ਤੇ ਤਾਂ ਨਹੀਂ ਆਪਣਾ ਵਾਹਨ ਖੜਾ ਦਿੱਤਾ। ਪੂਰਾ ਮਾਮਲਾ ਕੀ ਹੈ, ਆਓ ਜਾਣਕਾਰੀ ਦਿੰਦੇ ਹਾਂ। ਦੱਸ ਦਈਏ ਕਿ ਨਾਭਾ ਦੇ ਵਿੱਚ ਪੰਜਾਬ ਪੁਲਿਸ ਜਿਹੜੀ ਹੈ ਕਾਫੀ ਸਤਰਕ ਨਜ਼ਰ ਆਈ ਹੈ, ਜਿੱਥੇ ਐਕਸ਼ਨ ਮੋਡ ਦੇ ਵਿੱਚ ਵੀ ਨਜ਼ਰ ਆਏ ਨੇ ਪੁਲਿਸ ਕਰਮਚਾਰੀ। ਦੱਸ ਦਈਏ ਕਿ ਨਾਭਾ ਦੇ ਬਾਜ਼ਾਰ ਦੇ ਵਿੱਚ ਕਾਫੀ ਜਿਹੜਾ ਹੈ ਭੀੜ ਭੜੱਕਾ ਰਹਿੰਦਾ ਹੈ, ਜਿੱਥੇ ਕਾਫੀ ਚਾਰ ਪਹੀਆ ਵਾਹਨ ਜਿਹੜੇ ਨੇ ਰੋਡ ਤੇ ਖੜੇ ਹੁੰਦੇ ਨੇ, ਜਿਨ੍ਹਾਂ ਦੇ ਉੱਤੇ ਵੱਡੀ ਕਾਰਵਾਈ ਕਰਦੀ ਹੋਈ ਅੱਜ ਦਿਖਾਈ ਦਿੱਤੀ ਹੈ ਪੰਜਾਬ ਪੁਲਿਸ। ਦੱਸ ਦਈਏ ਕਿ ਐਸਡੀਐਮ ਦੇ ਵੱਲੋਂ ਖੁਦ ਜਾ ਕੇ ਚਲਾਨ ਕੀਤੇ ਗਏ ਨੇ ਉਹਨਾਂ ਵਾਹਨਾਂ ਦੇ ਜੋ ਸੜਕ ਤੇ ਖੜੇ ਸੀ। ਦੱਸ ਦਈਏ ਕਿ ਜਿਸ ਬਾਜ਼ਾਰ ਦੇ ਵਿੱਚ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਉਸ ਦੇ ਨੇੜੇ ਇੱਕ ਦੱਸ ਦਈਏ ਕਿ ਹਸਪਤਾਲ ਵੀ ਪਾਇਆ ਜਾਂਦਾ ਹੈ, ਤਾਂ ਐਂਬੂਲੈਂਸ ਦਾ ਵੀ ਕਿਹਾ ਜਾ ਰਿਹਾ ਸੀ ਕਿ ਐਂਬੂਲੈਂਸ ਦਾ ਰਸਤਾ ਨਾ ਸਾਫ਼ ਹੋਣ ਕਰਕੇ ਕਈ ਵਾਰ ਮਰੀਜ਼ਾਂ ਨੂੰ ਵੀ ਜਿਹੜਾ ਹੈ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਐਸਡੀਐਮ ਦੇ ਵੱਲੋਂ ਖੁਦ ਬਾਜ਼ਾਰ ਦੇ ਵਿੱਚ ਜਾ ਕੇ ਮੁਆਇਨਾ ਕੀਤਾ ਗਿਆ। ਜਿੰਨੇ ਵੀ ਵਾਹਨ ਗਲਤ ਪਾਰਕ ਕੀਤੇ ਹੋਏ ਸੀ, ਗਲਤ ਜਗ੍ਹਾ ਤੇ ਖੜਾਏ ਹੋਏ ਸੀ, ਉਹਨਾਂ ਦਾ ਚਲਾਨ ਵੀ ਕੱਟਿਆ ਗਿਆ। ਸੋ ਜੇਕਰ ਤੁਸੀਂ ਵੀ ਹੁਣ ਖੜਾ ਕਰਦੇ ਹੋ ਕਿਤੇ ਵੀ ਬਾਜ਼ਾਰ ਦੇ ਵਿੱਚ ਵਾਹਨ ਖੜਾ ਕਰਦੇ ਹੋ ਤਾਂ ਹੁਣ 100 ਵਾਰ ਸੋਚਣਾ ਪਏਗਾ ਕਿ ਤੁਹਾਨੂੰ ਵੀ ਕੋਈ ਹਰਜਾਨਾ ਨਾ ਭੁਗਤਣਾ ਪੈ ਜਾਏ। ਸੋ ਨਾਭਾ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਸੀ, ਜਿੱਥੇ ਹੁਣ ਵੱਡੀ ਕਾਰਵਾਈ ਜਿਹੜੀ ਹੈ ਕਰਦੇ ਹੋਏ ਦਿਖਾਈ ਦੇ ਰਹੇ ਨੇ ਐਸਡੀਐਮ। ਐਸਡੀਐਮ ਦੇ ਵੱਲੋਂ ਖੁਦ ਜਿਹੜੇ ਨੇ ਉਹ ਚਲਾਨ ਕੱਟੇ ਗਏ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਬਾਜ਼ਾਰ ਦੇ ਵਿੱਚ ਹੀ ਆਪਣੇ ਵਾਹਨ ਲਗਾਏ ਹੋਏ ਸੀ। ਸੋ ਜੇਕਰ ਤੁਸੀਂ ਵੀ ਭੀੜ ਭੜੱਕੇ ਵਾਲੇ ਬਾਜ਼ਾਰ ਦੇ ਵਿੱਚ ਜਾਂਦੇ ਹੋ ਤੇ ਰੋਡ ਤੇ ਹੀ ਆਪਣੇ ਵਾਹਨ ਖੜੇ ਕਰਦੇ ਹੋ ਤਾਂ ਹੁਣ ਤੁਹਾਨੂੰ 100 ਵਾਰ ਸੋਚਣਾ ਪਏਗਾ। ਸੋ ਇੱਕ ਵਾਰ ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਖਬਰ ਕਿਹੋ ਜਿਹੀ ਲੱਗੀ, ਕਿ ਇਹ ਜਿਹੜਾ ਸਟੈਪ ਚੱਕਿਆ ਗਿਆ, ਕਦਮ ਚੁੱਕਿਆ ਗਿਆ, ਇਹ ਮਾੜਾ ਹੈ ਜਾਂ ਫਿਰ ਚੰਗਾ।